ਬੜੀ ਮਦਦ ਬਾਕੀ ਕਿੱਟਾ ਉਹ ਜਿਹੜਾ 88 ਦਾ ਹੜ ਸੀ ਠੀਕ ਉਹਦੇ ਤੋਂ ਬਾਅਦ ਇਹ ਹੜ ਆ ਮੈਂ ਹੁਣੇ ਮੇਰੀ ਸਰਪਜੀਤ ਕਣੀ ਦੇ ਬੇਟ ਵਾਲੇ ਨਾਲ ਗੱਲ ਹੋ ਰਹੀ ਸੀ ਸਰਪੰਚ ਨਾਲ ਮੈਂ ਕਿਹਾ ਕਿਸ ਪਾਸੇ ਰਸਤਾ ਕਹਿੰਦਾ ਜੀ ਕਿਥੋਂ ਵੀ ਰਸਤਾ ਨਹੀਂ ਪਿੰਡ ਚ ਪਹੁੰਚਣ ਨੂੰ ਜੀ ਔਰ ਉਹਨੇ ਨਵਾਂ ਨਵੀਂ ਕੋਠੀ ਬਣਾਈ ਹੈ 2 ਸਾਲ ਪਹਿਲਾਂ ਤੇ 88 ਵਾਲੇ ਹੜ ਤੋਂ ਉਹ ਆਪ ਮੈਨੂੰ ਦੱਸ ਰਿਹਾ ਸੀ ਕਿ 88 ਵਾਲੇ ਹੜ ਤੋਂ ਜੋ ਆਇਆ ਸੀ ਉੱਥੇ ਨਿਸ਼ਾਨੀ ਲਾ ਕੇ ਮੈਂ 5 ਫੁੱਟ ਉੱਚੀ ਕੋਠੀ ਬਣਾਈ ਤੇ ਉਹਦੇ ਕੋਠੇ 'ਚ 2-2 ਫੁੱਟ ਪਾਣੀ ਆ ਗਿਆ। ਜੀ। ਔਰ ਜਿਸ ਤਰੀਕੇ ਦੇ ਨਾਲ ਆ ਖਾਲ ਸਾਈਡ ਤੇ ਆਪਣੇ ਇਹ ਲੋਗਾ ਤੇ ਉਹਦੇ ਆਲੇ-ਦੁਆਲੇ ਦੇ ਬੱਚੇ ਫਸੇ ਨੇ। ਇਹਦੇ 'ਚ ਕੱਲ ਦੇ ਬੱਚਿਆਂ ਨੂੰ ਜਿਹੜੇ ਫਸੇ تھے ਅੱਜ ਬੱਚਿਆਂ ਨੂੰ ਹੁਣ ਗੱਲ ਕੀਤੀ ਕਿ ਅਸੀਂ ਸਵੇਰ ਦੇ 2-2 ਬਰੈਡ ਪੀਸ ਮਿਲੇ ਸੀ ਉਹ ਖਾ ਕੇ ਆਏ ਆ। ਔਰ ਬੱਚਿਆਂ ਨੂੰ ਰੈਸਕਿਊ ਕਰਨਾ ਐਡਮਿਨਿਸਟ੍ਰੇਸ਼ਨ ਦੀ ਪਹਿਲਾਂ ਜ਼ਿੰਮੇਵਾਰੀ ਬਣਦੀ ਸੀ। ਔਰ ਹੁਣ ਵੀ ਮੇਰੇ ਖਿਆਲ ਅਕਿ ਮੈਡੀਸ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਕਿ 7 ਵਜੇ ਤੋਂ ਪਹਿਲਾਂ ਪਹਿਲਾਂ ਬੋਟਸ ਹੋ ਰਸੀ ਭੇਜ ਰਿਆਂ ਬਟੀ ਵੀ ਤੇ ਉਹਦੇ ਚ ਬੱਚੇ ਕੱਢੇ ਜਾਣਗੇ ਪਰ ਜਿੱਥੇ ਆਪਾਂ ਜੀ ਦੇਖਦੇ ਆਂ ਤੇ ਨੈਸ਼ਨਲ ਹਾਈਵੇ ਦੀ ਜੇ ਗੱਲ ਕਰੀਏ ਕਿ ਨੈਸ਼ਨਲ ਹਾਈਵੇ ਜਿਹੜਾ ਐਡੀ ਉੱਚੀ ਸੜਕਾਂ ਬਣ ਗਈਆਂ ਤੋ ਦਾ ਡਰੇਨ ਦਾ ਜਿਹੜਾ ਪਾਣੀ ਵਿੱਚ ਸਾਈਫਨ ਪਾਣੇ ਸੀ ਉਹ ਵੀ ਪ੍ਰੋਪਰਲੀ ਨਹੀਂ ਪਾਇਆ ਹੁਣ ਹੁਣ ਆਪਾਂ ਕਰਤਾਰਪੁਰ ਕਾਰਿਡੋਰ ਦੀ ਗੱਲ ਕਰੀਏ ਉਹ ਸਾਰਾ ਕੁਝ ਜਿਹੜੇ ਪਿੰਡ ਪਿਛਲੇ ਪਿੰਡ ਨੇ ਉਹ ਸਿਰਫ ਉਹਦੇ ਕਰਕੇ ਕਿ ਪਾਣੀ ਦਾ ਗੋ ਬਿਲਕੁਲ ਬੰਦ ਹੋ ਗਿਆ ਨਿਕਲਣਾ ਤੇ ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ ਤੇ ਦੂਸਰੀ ਚੀਜ਼ ਜਿਹੜੀ ਸੀ ਉਹ ਇਹ ਆ ਕਿ ਮੇਰੇ ਖਿਆਲ ਆ ਕਿ ਮੇਰੇ ਟਾਈਮ 'ਚ ਵੀ 2019 'ਚ ਇੱਕ ਰਾਮ ਮੈਂ ਰੋਸੇ ਤੋਂ ਲੈ ਕੇ ਡੇਰ ਬਾਬਾ ਨਾਨਕ ਤੱਕ ਜਿਹੜਾ ਕਾਰਿਡੋਰ ਬਣਿਆ ਸੀ ਉਦੋਂ ਉਹਨਾਂ ਨੂੰ ਕਿਹਾ ਸੀ ਕਿ ਇਹਦੇ ਉੱਪਰ ਇਹਨੂੰ ਮੋਟਰੇਬਲ ਕਰ ਲਈਏ ਕਿ ਉੱਥੋਂ ਦੀ ਕੋਈ ਗੱਡੀਆਂ ਚੱਲਣ ਗਿਆ ਤੇ ਤੁਸੀਂ ਜਿੱਥੇ-ਜਿੱਥੇ ਸੜਕ ਉੱਤੇ ਬਣੀ ਆ ਉਥੋਂ ਤੁਸੀਂ ਨਹੀਂ ਟੁੱਟੇ ਜੀ ਤੇ ਇਹ ਜਨਿਤੇਰ ਗਵਰਨਮੈਂਟ ਨੂੰ ਇਹ ਧਿਆਨ ਦੇਣਾ ਪਵੇਗਾ ਕਿ ਸਾਨੂੰ ਉਹਨੂੰ ਮੋਟਰੇਬਲ ਕਰੀਏ ਕਿ ਉਹਨੂੰ ਉੱਥੋਂ ਦੀ ਰਵਾਜਾਈ ਵੀ ਜੇ ਚੱਲੇਗੀ ਤੇ ਉਥੋਂ ਇਹ ਸੜਕਾਂ ਤੁਸੀਂ ਬਚਣ ਗਿਆ ਔਰ ਨਾਲ ਹੀ ਨਾਲ ਜਿੱਥੇ ਨੁਕਸਾਨ ਉੱਥੇ ਹੈ ਜਿੱਥੇ ਮੋਰਚਿਆਂ ਦੀ ਰਿਪੇਅਰ ਕੀਤੀ ਗਈ ਉਹਨਾਂ ਦੀ ਸਫਾਈ ਕੀਤੀ ਗਈ ਉਥੋਂ ਪੋਲ ਡੈਗੀ ਉਥੋਂ ਵੀ ਤੁਸੀਂ ਜਿਹੜੀ ਆ ਪਾਣੀ ਪੈ ਕੇ ਉਥੋਂ ਟੁੱਟਿਆ ਪਰ ਪੰਜਾਬ ਦੇ ਲੋਕ ਬੜੇ ਬਾਹਰ ਨੇ ਉਹਨਾਂ ਕਈਆਂ ਨੇ ਆਪਣੇ ਆਪਣੇ ਪਿੰਡਾਂ ਨੂੰ ਆਪਣੇ ਬੋਰੀਆਂ ਪਿੰਡਾਂ ਜੋ ਇਕੱਠੀਆਂ ਕਰਕੇ ਜਿੱਥੇ-ਜਿੱਥੇ ਉਥੋਂ ਹੋਈ ਬ੍ਰੀਚ ਹੋਈ ਉੱਥੇ ਉਹਨਾਂ ਨੇ ਭਰਨ ਦੀ ਕੋਸ਼ਿਸ਼ ਕੀਤੀ ਪਰ ਪਾਣੀ ਅੱਗੇ ਇੰਨਾ ਜ਼ੋਰ ਨਹੀਂ ਚੱਲ ਸਕਦਾ। ਜੀ ਸਾਹਿਬ ਬੜੀ ਜਗ੍ਹਾ ਤੋਂ ਸੇ ਟੁੱਟੀਆਂ ਨੇ ਬੜੀ ਆ ਪ੍ਰੋਬਲਮ ਆਈ ਕਿ ਪਠਾਨ ਕੋਲ ਬਹੁਤ ਬੁਰਾ ਹਾਲਾ ਬਸੋ ਸਬਾਲੀ ਟੁੱਟ ਗਏ ਨੇ ਕਈ ਕੋ ਝੋਣ ਡਿਆ। ਸਰਕਾਰ ਵੱਲੋਂ ਕਿਹਾ ਜਾਂਦਾ ਜੀ ਕੁਦਰਤੀ ਆਫਤ ਹੈ ਇਹਦਾ ਕੀ ਕਰਨੀ? ਨਹੀਂ ਵੇਖੋ ਕੁਦਰਤੀ ਆਫਤ ਤੇ ਮੈਂ ਮੰਨਦਾ ਪਰ ਇੱਕ ਪਾਸੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਕਿ ਅਸੀਂ ਇੱਕ ਬੂੰਦ ਵੀ ਪਾਕਿਸਤਾਨ ਨੂੰ ਪਾਣੀ ਦੀ ਨਹੀਂ ਜਾਣ ਦਿਆਂਗੇ। ਉਹਨਾਂ ਨੂੰ ਅਸੀਂ ਪੰਜਾਬ ਦੇ ਐਮਪੀ ਕੱਠੇ ਹੋ ਕੇ ਮਿਲਾਂਗੇ ਵੀ ਕਿ ਪਹਿਲਾਂ ਆਪਣੇ ਨੂੰ ਆਪ ਨੂੰ ਤੇ ਬਚਾਈਏ। ਜੀ ਜੀ। ਕਿ ਜਿਸ ਤਰੀਕੇ ਦੇ ਨਾਲ ਇਹ ਤਬਾਈ ਮਚੀ ਆ ਉਹਦੇ 88 ਤੋਂ ਬਾਅਦ ਹੁਣ ਆਇਆ ਹੜ ਇਹਦਾ ਪਰਮਨੈਂਟ ਕੋਈ ਹੱਲ ਹੋਣਾ ਚਾਹੀਦਾ ਵੇਖੋ ਸਰਕਾਰਾਂ ਲਈ ਕੋਈ 5-10 ਹਜ਼ਾਰ ਕਰੋੜ ਲਾਉਣੇ ਕੋਈ ਵੱਡੀ ਗੱਲ ਨਹੀਂ ਇਹਦੇ ਚ ਇਹ ਮੈਨੂੰ ਕਹਿਣਾ ਨਹੀਂ ਚਾਹੀਦਾ ਠੀਕ ਹੋ ਨਹੀਂ ਲੱਗਦਾ ਆਪਾਂ ਜਦੋਂ ਜਾਣੇ ਆ ਲੈਫਟ ਸਾਈਡ ਇੰਡੀਆ ਤੇ ਰਾਈਟ ਸਾਈਡ ਪਾਕਿਸਤਾਨ ਆ ਉਹਨਾਂ ਦੇ ਬੰਕਰ ਤੇ ਉਹਨਾਂ ਦੀ ਤੁਸੀਂ ਉਹਨਾਂ ਨੇ ਆਰਮੀ ਨੂੰ ਕੰਟਰੋਲ ਦਿੱਤਾ ਸਾਡੀ ਤੁਸੀਂ ਤੇ ਇਹਨਾਂ ਦਾ ਜਿਹੜੀ ਰੋਲ ਇਹਨਾਂ ਨੂੰ ਕਰਕੇ ਆਰਮੀ ਕੋਲੋਂ ਤਿਆਰ ਕਰਵਾ ਕੇ ਫਿਰ ਉਹਨੂੰ ਪਹਿਲਾਂ ਜਿੱਦਾਂ ਕਿਹਾ ਕਿ ਉਹਦੇ ਉੱਪਰ ਦੀ ਸੜਕ ਬਣਨੀ ਚਾਹੀਦੀ ਆ ਔਰ ਪ੍ਰੋਪਰ ਜਿਹੜੀ ਆ ਉਹਦੇ ਤੇ ਪੱਥਰ ਲਾ ਕੇ ਸਟਰੈਂਥਨ ਹੋ ਕੇ ਫਿਰ ਕਦੀ ਵੀ ਤੁਸੀਂ ਨਹੀਂ ਟੁੱਟੇ ਤਾਂ ਅੱਜ ਸੀਆਮ ਦਾ ਦੌਰਾ ਵੀ ਸੀਐਸ ਲਾ ਕੇ ਖਾਸ ਹੜਾ ਵਰਗ ਸੀਐਮ ਸਾਹਿਬ ਇੱਥੇ ਬੱਚੇ ਸਾਰੇ ਕੋਈ ਕੋਸ਼ਿਸ਼ ਕੀਤੀ ਸਾਰਾ ਪ੍ਰਸ਼ਾਸਨ ਸੀਆਮ ਲਗਾ ਰਿਹਾ ਡੀਸੀ ਤੱਕ ਨਹੀਂ ਇੱਥੇ ਆ ਕੇ ਅੰਦੇ ਸੀਆਮ ਲੱਗੇ ਜੇ ਮੁੱਖ ਮੰਤਰੀ ਨਿਆਉਣਾ ਹੁੰਦਾ ਉਹਦੇ ਠੀਕ ਹੈ ਪਰ ਆਪਣਾ ਹੋਣਾ ਦਾ ਧੰਨਵਾਦ ਕਿ ਆਪਣਾ ਹੈਲੀਕਾਪਟਰ ਛੱਡ ਗਏ ਨੇ ਕਿ ਲੋਕਾਂ ਦਾ ਹੈਲੀਕਾਪਟਰ ਆ ਇਹ ਲੋਕ ਵਰਤਨ ਤੇ ਮੈਂ ਡੀਸੀ ਸਾਹਿਬ ਨੂੰ ਅਪੀਲ ਕਰਦਾ ਕਿ ਉਸ ਹੈਲੀਕਾਪਟਰ ਨੂੰ ਇਮੀਡੀਏਟਲੀ ਲੋਕਾਂ ਦੀ ਰੈਸਕਿਊ ਕਰਨ ਲਈ ਜਾਂ ਲੋਕਾਂ ਕੋਲ ਰਾਸ਼ਨ ਪਹੁੰਚਾਉਣ ਲਈ ਕਿ ਐਡੀ ਵੱਡੀ ਕੁਰਬਾਨੀ ਮੰਤਰੀ ਸਾਹਿਬ ਨੇ ਕੀਤੀ ਆ ਕਿ ਇੱਕ ਐਸਾਨ ਚੜਾ ਕੇ ਗਏ ਨੇ ਗੁਰਦਾਸਪੁਰ ਦੇ ਉੱਪਰ ਤੇ ਮੈਂ ਆਪਣਾ ਹੈਲੀਕਾਪਟਰ ਤੁਹਾਨੂੰ ਦੇ ਕੇ ਜਾ ਰਿਹਾ ਉਹਨਾਂ ਦੀ ਮਿਹਰਬਾਨੀ ਉਹਦਾ ਧੰਨਵਾਦ ਜੀ ਇਥੇ ਇੱਕ ਤਰ੍ਹਾਂ ਦੇ ਪ੍ਰਸ਼ਾਸਨ ਅਧਿਕਾਰੀ ਲੱਭਾ ਨਹੀਂ ਜੀ ਫਾਈਲ ਸਾਈਡ ਵਾਲੇ ਕਰ ਰਹੇ ਜਾਂ ਹੋਰ ਸੰਸਥਾਵ ਕਰ ਰਹੀਆਂ ਨੇ ਲੇਕਿਨ ਸਰਕਾਰ ਵੱਲੋਂ ਕੋਈ ਪ੍ਰਸ਼ਾਸਨ ਕਰ ਰਹੀ ਐ ਐਨਡੀਆ ਦੀ ਟੀਮਾਂ ਨਹੀਂ ਦਿਖੀਆਂ ਇੱਥੇ ਨਹੀਂ ਵੇਖੋ ਇੱਥੇ ਮੈਂ ਉਥੇ ਡੀਸੀ ਜਾਂ ਜਿਹੜੇ ਲੋਕਲ ਇਥੋਂ ਦੇ ਲੀਡਰ ਨੇ ਆਮ ਆਦਮੀ ਪਾਰਟੀ ਦੇ ਉਹ ਮੇਰੇ ਤੋਂ ਚੰਗਾ ਜਵਾਬ ਦੇ ਸਕਦੇ ਨੇ ਪਰ ਆਪਾਂ ਹੁਣ ਇਸ ਵੇਲੇ ਪੋਲਟਿਕਸ ਨਾਲ ਕਰੀਏ ਉਹਨੂੰ ਲੋਕਾਂ ਨੂੰ ਬਚਾਉਣ ਦੀ ਅ ਜਿਵੇਂ ਪੜਾ ਸਾਹਿਬ ਸਾਰੇ ਇੱਥੇ ਬੈਠੇ ਨੇ ਕਿ ਬੱਚਿਆਂ ਲਈ ਰਾਸ਼ਨ ਤਿਆਰ ਕਰ ਰਹੇ ਨੇ ਬੱਚਿਆਂ ਨੂੰ ਆ ਜਿਹੜੇ ਉੱਥੇ ਸਕੂਲ ਤੇ ਇੱਥੇ ਗੁਰਦੁਆਰਾ ਸਾਹਿਬ ਬੈਠੇ ਨੇ ਤੇ ਸਾਰਿਆਂ ਲੋਕਾਂ ਦਾ ਧਿਆਨ ਉਸ ਪਾਸੇ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕਰਦਾ ਖਾਸ ਕਰਕੇ ਬਾਰਡਰ ਦੇ ਨੂੰ ਕਿ ਆਪਾਂ ਵੇਖਣ ਲਈ ਨਾ ਤੁਰੀਏ ਕਿ ਭੀੜ ਆਪਾਂ ਸੜਕਾਂ ਤੇ ਕਰਕੇ ਟ੍ਰੈਫਿਕ ਰੋਕ ਕੇ ਖੜੇ ਆ ਇਹਦੇ ਬਜਾਏ ਸਾਨੂੰ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਦੀ ਆਫਤ ਆਈ ਆ ਉਹਨਾਂ ਦੀ ਕਿਵੇਂ ਸਹਾਇਤਾ ਕੀਤੀ ਜਾ ਸਕਦੀ ਆ ਜਿਹੜਾ 100 ਰੁਪਏ ਦਾ ਪੈਟਰੋਲ ਇਹ ਆਪਣੇ ਮੋਟਰਸਾਈਕਲ ਤੇ ਖਰਚ ਕਰਕੇ ਜਾਂ ਕਾਰਾਂ ਤੇ ਖਰਚ ਕਰਕੇ ਇੱਥੇ ਪਹੁੰਚਦੇ ਉਹ ਹੀ ਆਪਣੇ ਪਿੰਡ ਚ ਉਹ ਕੰਟਰੀਬਿਊਸ਼ਨ ਕਰਨ ਇਕੱਠੇ ਕਰਨ ਤੇ ਲੋਕਾਂ ਦੀ ਮਦਦ ਕਰ